ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਿਵੇਂ ਸਾਰੇ ਵੀਰਾਂ ਸਿੱਟ ਨੇ ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੱਚੇ ਛੱਡ ਦਗੇ ਤੇ ਫਿਰ ਆਪਾਂ ਜਾਨਵਰ ਜੀ ਬਾਹਰ ਕੱਢਣੇ ਥੋੜੇ ਜਿਹੇ, ਉਹ ਕੱਢ ਦਾਂਗੇ। ਹਾਂਜੀ ਮਿੱਤਰੋ, ਕੈਮਰਾ ਫੜਾਤਾ ਬਾਈ ਨੂੰ ਤੇ ਆਪਾਂ ਛੱਡਦੇ ਹਾਂ ਕਬੂਤਰ। ਜਿਹੜੇ ਜਿਹੜੇ ਉੱਡਣ ਵਾਲੇ ਆ, ਦੋ ਉੱਡਣ ਵਾਲੇ, ਉਹਨਾਂ ਨੂੰ ਉੱਲਾ ਮਾਰ ਦਾਂਗੇ ਤੇ ਬਾਕੀ ਆਪਾਂ ਸਾਰੇ ਛਰੀ ਪਾ ਦਾਂਗੇ। ਇਹ ਹੈਗਾ ਲਾਲ ਟੂਸੇ ਵਾਲਾ ਕਾਲਾ ਚੀਨਾ, ਛਰੀ ਤੇ ਪਾ ਦਿੰਦੇ ਇਹਨੂੰ। ਲਓ ਜੀ, ਬਹਿ ਗਿਆ ਬਾਈ। ਥੋੜਾ ਅਣਜਾਣ ਆ ਜੇ ਤੇ ਬਸ ਇਕੱਲਾ ਕੈਮਰੇ ਫੜਾਇਆ ਬਾਈ ਨੂੰ। ਇਹਨਾਂ ਨੂੰ ਉੱਲਾ ਮਾਰ ਦਿੰਨੇ ਆਪਾਂ ਦੋਵਾਂ ਨੂੰ। ਚੱਕੋ ਜੀ, ਜਾਓ। ਇੱਕ ਦਿਨ ਉੱਡ ਕੇ ਆਏ ਸੀ ਦਸ ਦਸ ਮਿੰਟ ਤੇ ਇਹ ਤਾਂ ਚੱਲ ਗਿੱਝ ਹੀ ਗਏ ਆ। ਆ ਗਿਆ ਚੌਥਾ ਕਬੂਤਰ ਝਾਲਰ ਵਾਲਾ। ਚੱਲ ਬਈ, ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਗਿਆ ਜੀ। ਪੰਜਵਾਂ, ਇਹ ਜਿਹਨੂੰ ਉੱਲਾ ਮਾਰਿਆ ਉਹਦਾ ਭਰਾ ਹੀ ਹੈ ਇੱਕ, ਲਾਲ ਜਿਹੇ ਘਾਂਡਾ ਨੂੰ ਉੱਲਾ ਮਾਰਿਆ ਉਸੇ ਦਾ ਭਰਾ ਹੀ ਆ ਇਹ। ਆ ਨੀਲਾ ਆਪਣੇ ਰੱਤੇ ਦਾ ਆ ਥੋੜਾ ਗਿੱਝਾ ਜੇ ਕੋਲੇ ਕਰ ਲਗੇ। ਲਓ ਜੀ, ਬਹਿ ਗਿਆ ਉੱਡ ਕੇ ਵੀ। ਆ ਵੀ ਉਹ ਇੱਕ ਤਾਂ ਬਹਿ ਗਿਆ ਜੀ ਆ ਕੇ ਟੂਸੇ ਵਾਲਾ, ਨੀਲੇ ਦੇ ਲਾਈਨ ਚੋਂ ਹੀ ਆ ਵੀ ਬੱਚਾ ਕਾਲਾ ਕਰਤਾ। ਆ ਆਪਣੇ ਪੰਜ ਹਜ਼ਾਰ ਵਾਲੇ ਦਾ ਭਰਾ ਹੀ ਆ, ਭਰਾ ਹੀ ਕਹਿ ਲਓ, ਇਹ ਵੀ ਬਾਤ ਆ ਜੀ। ਤੇ ਆਹ ਬੱਚਾ ਹੈਗਾ ਜਮਾਂ ਸਫੇਦ ਚਿੱਟਾ, ਇਹਨੂੰ ਬਹਾ ਦਿੰਦੇ, ਥੋੜਾ ਕਮਜ਼ੋਰ ਆ ਇਹ, ਹਜੇ ਘੱਟ ਉੱਡਦਾ ਇਹ। ਆਹ ਟਵਰੀ ਵਾਲਾ ਜੀ, ਇਹ ਪੰਜ ਹਜ਼ਾਰ ਵਾਲੇ ਦਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਉੱਡ ਨਾ ਜਾਈਂ। ਬਹਿ ਗਿਆ ਜੀ ਉੱਧਰ। ਇਹਨੂੰ ਆਪਾਂ ਹੱਥ ਨਹੀਂ ਪਾ ਦਿੰਦੇ ਆ, ਇਹ ਥੋੜਾ ਕਮਜ਼ੋਰ ਆ। ਤੇ ਆਹ ਥੋੜੇ ਯਾਰ ਬੱਚੇ ਢਿੱਲੇ ਆ ਤੇ ਇਹਨਾਂ ਨੂੰ ਆਪਾਂ ਦਵਾਈ ਬੂਟੀ ਦੇ ਕੇ ਤੇ ਧੁੱਪੇ ਬਹਾ ਦਿੰਦੇ ਆ। ਜਿਹੜੇ ਉੱਡੇ ਫਿਰਦੇ ਬੱਚੇ ਉਹ ਤੁਹਾਨੂੰ ਦਿਖਾ ਦਿੰਦੇ ਆ। ਇੱਕ ਤਾਂ ਚੱਲਿਆ ਜੀ ਤੇ ਇੱਕ ਬਹਿ ਗਿਆ। ਆਹ ਲਾਲ ਘੰਡ ਵਾਲਾ, ਇਹ ਖੱਟੀਆਂ ਅੱਖਾਂ ਦਾ ਬੱਚਾ ਹੋ ਗਿਆ ਪਰਲੇ ਪਾਸੇ ਜੀ। ਫੋਕਸ ਕਰ ਲਾ। ਆਹ ਬੱਚੇ ਬਾਤੇ ਇੱਧਰ ਆਪਾਂ ਸਾਰੇ ਹੀ, ਤੇ ਇਹਨਾਂ ਦੋਵਾਂ ਨੂੰ ਆਪਾਂ ਦਵਾਈ ਦੇ ਦਾਂਗੇ, ਇਹ ਧੁੱਪੇ ਪਾ ਦਾਂਗੇ। ਆਹ ਆਉਂਦਾ ਬੱਚਾ ਜੀ ਉਹ। ਚਲੋ ਕੋਈ ਨਹੀਂ, ਇਹ ਵੀ ਬਹਿ ਜੂਗਾ ਤੇ ਨਾ ਬੈਠਾ ਬਹਾ ਲਾਂਗੇ ਆਪਾਂ ਛੇਤੀ। ਤੇ ਦੋ ਬੱਚੇ ਥੱਲੇ ਬੈਠੇ, ਬਾਕੀ ਪਰਲੇ ਪਾਸੇ ਛਰੀ ਤੇ ਆ। ਲਓ ਜੀ, ਦੂਸਰਾ ਬੱਚੇ ਬਹਿ ਗਿਆ।
ਦਸ ਪੰਦਰਾਂ ਮਿੰਟ ਉੱਡਿਆ ਤੇ ਬਹਿ ਗਿਆ ਵੀ। ਤੇ ਇਹਨਾਂ ਨੂੰ ਆਪਾਂ ਦਵਾਈ ਦੂਈ ਦੇਤੀ ਹੈਗੀ। ਤੇ ਇਹ ਆਪਾਂ ਕੱਢ ਕੇ ਆਹ ਪਿੰਜਰੇ ਪਾ ਦਿੰਨੇ ਆ, ਇਹ 'ਚ ਹੋਰ ਕਬੂਤਰ ਪਾ ਦਿੰਨੇ ਆ, ਨਾਲੇ ਉਹ 'ਚ ਪਾ ਦਿੰਨੇ ਕਬੂਤਰ। ਤੇ ਕਬੂਤਰਾਂ ਪਾ ਦਿੰਨੇ ਵੱਡੀਆਂ ਆਪਾਂ। ਆ ਸਾਰੀਆਂ ਕਬੂਤਰੀਆਂ ਵੱਡੀਆਂ ਬਾਹਰ ਕੱਢ ਦਿੰਨੇ ਆ। ਲਓ ਵੀ ਮਿੱਤਰੋ, ਪੱਚੀ ਆਪਾਂ ਇੱਧਰ ਜਾਨਵਰ ਤਾੜਤੇ ਆ। ਆਹ ਵਾਲੇ ਤੁਹਾਨੂੰ ਵਿਖਾ ਦਿੰਨੇ ਆ। ਤੇ ਗਿਆਰਾਂ ਜਾਨਵਰ ਇੱਧਰ ਤਾੜਤੇ ਆਪਾਂ ਆਹ ਵਾਲੇ। ਤੇ ਖੁੱਡਾ ਹੋ ਗਿਆ ਆਪਣਾ ਜਮਾਂ ਇਹ ਖਾਲੀ। ਦਾਣੇ ਟਰੇ ਵੀ ਬਾਹਰ ਕੱਢ ਦਈਏ। ਤੇ ਖੁੱਡਾ ਆਪਾਂ ਲਾ ਹੀ ਦਿੰਨੇ ਆ, ਕਈ ਵਾਰ ਉਧਰੋਂ ਇੱਟ ਨਾ ਨਿਕਲ ਜੇ ਤੇ ਫਰ ਫਰ ਸਾਰੇ ਬਾਹਰ ਨਿਕਲ ਜਾਣਾ ਵੱਡੇ ਕਬੂਤਰ। ਇਹ ਖੁੱਡਾ ਭੇੜ ਹੀ ਦਿੰਨੇ ਆ। ਲੋ ਜੀ ਮਿੱਤਰੋ, ਆ ਗਏ ਆਪਾਂ ਉਧਰਲੇ ਘਰੇ। ਤੇ ਇੱਕ ਨਾ ਜਾਨਵਰ ਆਇਆ ਫਿਰਦਾ ਸੀ ਅਵਾਰਾ ਇੱਥੇ, ਮੈਂ ਹੁਣੇ ਵੇਖਿਆ ਸੀਗਾ, ਉੱਚਾ ਸੀ ਵਾਹਵਾ ਹਜੇ। ਤੇ ਉਧਰਲੇ ਘਰੇ ਆਇਆ ਸੀਗਾ, ਹੁਣੇ ਇੱਥੋਂ ਨਿਗਾਹ ਪਈ ਆ। ਉਹਦੀ ਸੀਗੀ ਲਾਲ ਬਗਲ ਤੇ ਇੱਕ ਸੀਗੀ ਬਗਲ ਕਾਲੀ, ਕਾਲੀ ਲਾਲ ਬਗਲ ਦਾ ਕਬੂਤਰ ਸੀਗਾ। ਤੇ ਬੱਚਾ ਜਿਹਾ ਹੀ ਲੱਗਦਾ ਸੀ ਮੈਨੂੰ ਤਾਂ। ਇੱਥੇ ਫਿਰਦਾ ਸੀਗਾ, ਤੁਹਾਨੂੰ ਦਿਖਾ ਦਿੰਦੇ ਜੇ ਇੱਧਰ ਨੂੰ ਆਉਂਦਾ ਤਾਂ। ਉੱਚਾ ਸੀਗਾ ਮਿੱਤਰੋ, ਤੇ ਹੈਗਾ ਅਵਾਰਾ ਹੀ ਸੀਗਾ, ਆਪਣੇ ਪਿੰਡ ਵਾਲਾ ਕਬੂਤਰ ਨਹੀਂ ਸੀਗਾ ਕੋਈ ਵੀ ਉਹ। ਪਿੰਡਾਂ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਕਿਹੜਾ ਪਿੰਡ ਦਾ ਤੇ ਕਿਹੜਾ ਬਾਹਰ ਦਾ। ਪਰਲੇ ਪਾਸੇ ਜਾ ਵੜਿਆ ਮੇਰੇ ਤੋਂ। ਚਲੋ ਕੋਈ ਨਹੀਂ, ਜੇ ਇੱਧਰ ਨੂੰ ਆਉਂਦਾ ਤਾਂ ਆਪਾਂ ਵਿਖਾਉਣੇ ਆ। ਤੇ ਆਹ ਫਿਰਦੀ ਆਪਣੀ ਮੁਰਗੀ। ਤੇ ਆਹ ਰਿਹਾ ਆਪਣਾ ਮੁਰਗਾ। ਫੜ ਜੇ ਫੜ ਲਗੇ, ਇਹ ਹੱਥ ਘੱਟ ਆਉਂਦੇ ਆ ਇਹ। ਉਹ ਧੁੱਪੇ ਲੈ ਚੱਲ ਗਏ। ਉਹ ਠੱਲ ਕੇ ਵਿਖਾਉਣੇ ਤੁਹਾਨੂੰ।
ਉਹ ਖੜ ਜਾ, ਖੜ ਜਾ। ਤੇ ਖਜੂਰ ਪੈਰਾ ਇਹ, ਹਜੇ ਕੰਡੇ ਵੀ ਨਹੀਂ ਆਏ ਇਹਦੇ। ਕੰਡੇ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕੰਡੇ ਵੀ ਜੇ ਮਾੜੇ ਮਾੜੇ ਆਉਂਦੇ ਜਾਂਦੇ ਆ, ਹਜੇ ਆਏ ਨਹੀਂਗੇ। ਆਹ ਪੱਠਾ ਆਪਣੇ ਕੋਲੇ। ਇਹ ਕਮੈਂਟ ਕਰਕੇ ਦੱਸੋ ਜੇ ਕਿੰਨੇ ਮਹੀਨੇ ਦਾ ਹੋਊਗਾ। ਇਹ ਤੇ ਆ ਸਗੇ ਭੈਣ ਭਰਾ ਹੀ ਆ। ਇਹ ਹੋਊਗਾ ਯਾਰ ਲਗਭਗ ਸੱਤਾਂ ਕੁ ਮਹੀਨੇ ਦਾ। ਤੇ ਤੁਸੀਂ ਕਮੈਂਟ ਕਰਕੇ ਦੱਸੋ ਇਹ ਕਿੰਨੇ ਕੁ ਮਹੀਨੇ ਦਾ ਲੱਗਦਾ ਤੁਹਾਨੂੰ ਇਹ। ਬਾਂਗਾ ਵੀ ਦੇਣ ਲੱਗ ਪਿਆ ਇਹ। ਕਬੂਤਰ ਯਾਰ ਆਇਆ ਨਹੀਂ ਇੱਧਰਲੇ ਪਾਸੇ ਹੁਣ। ਚਲੋ ਤੁਹਾਨੂੰ ਘਰੇ ਜਾ ਕੇ ਵਿਖਾਉਣੇ ਆ ਜਿੱਧਰ ਨੂੰ ਆਉਂਦਾ ਤਾਂ। ਮਿੱਤਰੋ, ਬੱਚਾ ਤਾਂ ਭੱਜ ਗਿਆ, ਉਹ ਦਿਸਿਆ ਨਹੀਂ ਯਾਰ। ਮੈਂ ਵੇਖੀ ਆ ਨਾ, ਦਸ ਮਿੰਟ ਹੋ ਗਏ ਆ ਤੇ ਦਿਸਿਆ ਨਹੀਂ ਬੱਚਾ। ਉਹ ਪਰਲੇ ਪਾਸੇ ਨੂੰ ਲੰਘ ਗਿਆ ਸਿੱਧਾ ਹੀ, ਪਰ ਇਹ ਇੱਧਰ ਨੂੰ ਲੰਘ ਗਿਆ। ਜਾਂ ਤਾਂ ਇੱਧਰ ਹੈਗਾ ਮੁਬਾਰਾ ਮੁਬਾਰਾ ਪਿੰਡ ਜਾਂ ਚੰਨਗੇ ਗਿਆ। ਇਹਨਾਂ ਨੇ ਪਤਾ ਕਿੱਧਰ ਨੂੰ ਗਿਆ। ਉੱਚਾ ਸੀ ਵਾਵਾ। ਤੇ ਇਹਨਾਂ ਬੱਚਿਆਂ 'ਚੋਂ ਇੱਕ ਬੱਚਾ ਕਬੂਤਰ ਬਣ ਗਿਆ ਆ, ਜਿਹੜਾ ਲਾਲ ਕਾਂਤ ਵਾਲਾ ਕਾਲਾ ਚੀਨਾ ਬੱਚਾ। ਇਹ ਗੁੜਕੀ ਆਂਦਾ ਸੀ ਹੁਣੇ ਇੱਥੇ ਛਤਰੀ ਤੇ, ਤੇ ਕਬੂਤਰ ਬਣ ਗਿਆ ਇਹ ਮਿੱਤਰੋ। ਇੱਕ ਖਾਂਬੇ ਖਿਲਰੇ ਪਏ ਆ ਤੇ ਇਹ ਇੱਥੇ ਬੋਕਰ ਮਾਰ ਦਿੰਨੇ ਹਨਾ। ਬਾਕੀ ਆ ਛਾਵੇਂ ਹੋਈਆਂ ਬੰਗਾ ਥੋੜੀ ਧੁੱਪੇ ਕਰਕੇ ਤੇ ਬਾ ਹੋਰ ਅੱਧੇ ਘੰਟੇ ਤੱਕ ਤਾੜ ਹੀ ਦੇਣੀਆਂ ਆਪਾਂ ਇਹ। ਲਓ ਮਿੱਤਰੋ, ਪਾਣੀ ਧੋ ਕੇ ਪਾਤਾ ਆਪਾਂ ਸਾਰੇ ਕੁੰਡਿਆਂ 'ਚ ਤੇ ਦਾਣੇ ਹਜੇ ਪਾਉਣ ਵਾਲੇ, ਦਾਣੇ ਨਹੀਂ ਪਾਏ, ਤੇ ਨਾਲੇ ਬੱਚੇ ਵੀ ਤਾੜਨ ਵਾਲੇ ਆ ਤੇ ਕਬੂਤਰੀਆਂ ਤਾੜਨ ਵਾਲੀਆਂ ਆਪਣਾ। ਤੇ ਪਹਿਲਾਂ ਤੁਹਾਨੂੰ ਬੱਚੇ ਵਿਖਾ ਦਈਏ ਕਿਹੜੇ ਕਿਹੜੇ ਨੇ ਕੱਢ ਲਏ ਆ। ਇੱਕ ਤਾਂ ਇਹਨਾਂ ਨੇ ਕੱਢ ਲਿਆ ਮਿੱਤਰੋ, ਆਂਡਾ ਵੇਖ ਗਏ ਹੁਣ। ਹਜੇ ਠੋਕਰੇ ਤਾਂ ਨਹੀਂ ਗਏ ਪਾਸੇ, ਕੰਧ ਨਾਲ ਲਾ ਕੇ ਵੇਹਣੇ ਆ। ਹਿੱਲ ਜੁੱਲ ਵੀ ਨਹੀਂ ਹੋ ਰਹੀ ਗੀ। ਚਲੋ ਕੋਈ ਨਹੀਂ, ਪਿਆ ਰਹਿਣ ਦਿੰਨੇ ਆਪਾਂ। ਆ ਕੱਲ ਹੀ ਨਿਕਲਿਆ ਹਜੇ ਆਹ ਵਾਲਾ ਬੱਚਾ ਤਾਂ। ਇੱਧਰ ਵੇਖ ਗਏ। ਓਏ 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 ਓਏ।
ਇਹ 'ਚ ਤਾਂ ਬੱਚਾ ਹੈਗਾ ਮਿੱਤਰੋ, ਇਹ 'ਚ ਬੱਚਾ ਹੈ ਨਹੀਂਗਾ। ਆ ਵੇਖੋ ਜੀ, ਚਿੱਟਾ ਜਿਹਾ ਲੱਗਦਾ ਇਹ, ਹਿਲਦਾ ਵੀ ਅੰਦਰੋਂ। ਬਾਹਰ ਲਾ ਕੇ ਵੇਖ ਲਿਆ ਕਰੋ, ਜੇ ਅੰਦਰੋਂ ਹਿਲਦਾ ਹੈ ਬੱਚਾ ਹੈ ਨਹੀਂਗਾ। ਨਹੀਂ ਫੋਨ ਤੇ ਰੱਖ ਲਿਆ ਕਰੋ ਲਾਈਟ ਤੇ, ਲਾਈਟ ਤੇ ਪਤਾ ਲੱਗ ਜਾਂਦਾ ਫੋਨ ਦੀ। ਆਹ ਵੇਖੋ, ਸਾਰਾ ਹਿੱਲੀ ਜਾਂਦਾ ਵਿੱਚੋਂ। ਆਹ ਬਲਬ ਜਿਹਾ ਵੀ ਜਿਹੜਾ ਇੱਥੇ ਬਣੀ ਜਾਂਦਾ। ਓਏ ਓਏ, ਵੇਖੋ ਵੇਖੋ, ਖਰਾਬ ਹੋ ਗਿਆ ਮਿੱਤਰੋ ਅੰਡਾ ਇਹ। ਇੱਧਰ ਵੇਖ ਲਗੇ। ਲਓ ਜੀ, ਇੱਧਰ ਦੋਵੇਂ ਬੱਚੇ ਨਿਕਲ ਆਏ ਆ। ਇਹ ਆਪਣੇ ਹੈਗੇ ਆ ਜਹਾਜ਼ ਕਬੂਤਰ ਵੱਜਦਾ, ਉਹਦੇ ਬੱਚੇ ਆ ਇਹ। ਤੇ ਜਹਾਜ਼ ਕਬੂਤਰ ਆ ਬੈਠਾ, ਆ ਬੈਠਾ ਪਰਲਾ ਜਮਾਂ ਲਾਲ ਟੱਕੇ ਵਾਲਾ ਆ ਵਾ ਜਹਾਜ਼ ਕਬੂਤਰ। ਇਹਦੀਆਂ ਫੋਟੋਆਂ ਵੀ ਪਈਆਂ ਆਪਣੇ ਕੋਲੇ, ਕੈਮਰੇ ਨਾਲ ਖਿਚਾ ਕੇ ਤੇ ਦੁਕਾਨ ਤੋਂ ਕਢਾ ਲਿਆ ਸੀ ਆਪਾਂ। ਆਹ ਕਬੂਤਰ ਦੀਆਂ ਛੇ ਸੱਤ ਬਾਈਆਂ ਜਿੱਤਿਆ ਹੋਇਆ ਇਹ, ਛੇ ਸੱਤ ਉੱਤੇ ਜਿੱਤਿਆ ਹੋਇਆ ਬਾਈਆਂ ਇਹ। ਤੇ ਆਹ ਅੰਡਾ ਆਪਾਂ ਸਿੱਟ ਦਿੰਨੇ ਆ, ਇਹ ਤਾਂ ਬਸ ਖਰਾਬ ਹੀ ਹੋ ਗਿਆ ਹਨਾ। ਤੇ ਮੱਕੀ ਪਾ ਦਈਏ ਪਹਿਲਾਂ ਕਬੂਤਰਾਂ ਨੂੰ, ਦਾਣੇ ਫੇਰ ਪਾਵਾਂਗੇ ਆਪਾਂ। ਜਿਹੜਾ ਮੱਕੀ ਚੁਗ ਲਿਆ ਕਬੂਤਰਾਂ ਨੂੰ। ਮਿੱਤਰੋ, ਦਾਣੇ ਓਨੇ ਕੁ ਪਾਇਆ ਕਰੋ ਕਬੂਤਰਾਂ ਜਿੰਨੇ ਕਬੂਤਰ ਚੁਗ ਲੈਣ ਹਨਾ। ਜੇ ਐਂ ਪਏ ਰਹਿੰਦੇ ਦਾਣੇ ਤੇ ਉਹ ਬਿੱਠਾਂ ਲੱਗੀ ਜਾਂਦੀਆਂ, ਬਿੱਠਾਂ ਮਾਰਦੇ ਉੱਤੇ। ਤੇ ਜੇ ਬਿੱਠਾਂ ਵਾਲੇ ਉਵੇਂ ਦਾਣੇ ਚੁਗਦੇ ਆ, ਉਹ ਕਬੂਤਰ ਹੁੰਦੇ ਬਿਮਾਰ। ਤੇ ਦਾਣੇ ਇੱਕ ਟਾਈਮ ਪਾਇਆ ਕਰੋ, ਮਤਲਬ ਆਪਾਂ ਲਗਭਗ ਤਿੰਨ ਤੋਂ ਲੈ ਕੇ ਚਾਰ ਵਜੇ ਦੇ ਘੇਰ 'ਚ ਦਾਣੇ ਪਾਉਣੇ ਹੁੰਦੇ ਆ। ਆਪਾਂ ਸੁਬਾਹ ਵੀ ਨਹੀਂ ਪਾਏਗੇ ਤੇ ਸ਼ਾਮ ਨੂੰ ਨਹੀਂ ਪਾਉਂਦੇ ਕਦੇ। ਤਿੰਨ ਤੋਂ ਲੈ ਕੇ ਚਾਰ ਵਜੇ ਦੇ ਬਾਈ ਦੇ ਵਿੱਚ ਵੇਖ ਲਓ। ਤੇ ਆਪਣੇ ਯਾਰ ਖਾਂਦੇ ਵੀ ਲਗਾਤਾਰ ਰੂਟੀਨ ਬਣਿਆ ਹੋਇਆ ਤੇ ਖਾਂਦੇ ਵੀ ਉਸੇ ਟਾਈਮ ਹੀ ਆ ਕਬੂਤਰ ਦਾਣੇ। ਇੱਕ ਦੋ ਦਿਨ ਤੜਕੇ ਵੀ ਪਾ ਕੇ ਵੇਖੇ ਸੀਗੇ, ਪਰ ਉਵੇਂ ਹੀ ਪਏ ਰਹਿੰਦੇ ਦਾਣੇ, ਉਵੇਂ ਬਿੱਠਾਂ ਮਾਰੀ ਜਾਂਦੇ ਰਹਿੰਦੇ ਉੱਤੇ ਤੇ ਉਹ ਫਿਰ ਉਵੇਂ ਹੱਥ ਨੇ ਚੁਗ ਲੈਂਦੇ ਹਨਾ। ਉਹ ਤਾਂ ਗਲਤ ਗੱਲ ਆ ਯਾਰ। ਕਬੂਤਰਾਂ ਨੂੰ ਦਾਣੇ ਉਦੋਂ ਪਾਓ ਜਦੋਂ ਇਹ ਭੁੱਖ ਮਨਾਉਂਦੇ। ਉਹ ਵੇਖੋ, ਉੜ ਉੜ ਆਉਂਦੇ ਆ ਨਾ ਪਰਲੇ ਪਾਸੇ ਵਾਲੇ ਖੁੱਡੇ ਤੇ, ਆਈ ਵੇਖੀ ਉੜਦੇ ਦਾਣੇ ਪਏ ਨਾ ਆਉਂਦੇ ਵੇਖੀ। ਇਹ ਮੈਂ ਬਾਹਰ ਨਿਕਲ ਲੈਣ ਦੋ। ਉਹ ਲੈ ਆ ਵੀ ਗਏ ਚੁਗਣ ਐ ਸਾਰੇ ਉੱਤਰਦੇ ਵੇਖੋ। ਇਹ ਦਾਣੇ ਉਦੋਂ ਹੀ ਪਾਇਆ ਕਰੋ ਜਦੋਂ ਕਬੂਤਰਾਂ, ਇੱਕ ਰੂਟੀਨ ਬਣਾ ਲਓ ਜਦੋਂ ਵੀ ਪਾਉਣੇ ਤੁਸੀਂ। ਤੇ ਆਥਣੇ ਪਾਉਣੇ ਆਥਣੇ, ਤੜਕੇ ਪਾਉਣੇ ਤੜਕੇ, ਦੁਪਹਿਰੇ ਪਾਉਣੇ ਦੁਪਹਿਰੇ, ਤੇ ਉਦੋਂ ਹੀ ਪਾਇਆ ਕਰੋ ਦਾਣੇ।
ਤੇ ਦਾਣੇ ਓਨੇ ਪਾਇਆ ਕਰੋ ਜਿੰਨੇ ਖਾ ਲੈਣ। ਕਬੂਤਰਾਂ ਵਾਲੇ ਬੰਦੇ ਨੂੰ ਪਤਾ ਹੀ ਹੁੰਦਾ ਕਿੰਨੇ ਕਬੂਤਰ ਖਾਂਦੇ ਦਾਣੇ, ਰੋਜ਼ ਪਾਉਂਦਾ ਹੀ ਹੁੰਦਾ ਉਹ। ਤੇ ਓਨੇ ਦਾਣੇ ਪਾਇਆ ਕਰੋ ਜਿੰਨੇ ਖਾ ਲਿਆ ਕਰਨ ਇਹ। ਇੱਕ ਗੁਣ ਦੇ ਦਾ ਆਪਾਂ ਅੱਜ। ਇਹਦੇ ਟਰੇ ਰੱਖਣ ਵਾਲੀ ਆ, ਟਰੇ ਆ ਬਾਹਰ ਪਈ ਆ। ਤੇ ਉਹਨਾਂ ਆਪਾਂ ਇੱਧਰ ਕਬੂਤਰਾਂ ਨੂੰ ਦਾਣੇ ਪਾ ਦਿੰਦੇ ਆ ਮੱਕੀ। ਲਓ ਜੀ, ਤੇ ਮਿੱਤਰੋ ਦਾਣੇ ਦੂਣੇ ਪਾ ਕੇ ਤੇ ਆਪਾਂ ਬੱਚੇ ਤਾੜਦੇ, ਨਾਲੇ ਕਬੂਤਰਾਂ ਤਾੜ ਦਿੰਦੇ ਆ ਤੇ ਨਾਲੇ ਬੱਚੇ ਤਾੜਦੇ ਆ। ਬੱਚੇ ਐ ਤੇ ਉੱਡ ਕੇ ਆ ਗਏ ਸਾਰੇ, ਦੋ ਹੀ ਰਹਿ ਗਏ ਆ ਇੱਥੇ। ਲਓ ਜੀ ਮਿੱਤਰੋ, ਆਪਾਂ ਸਾਰੇ ਬੱਚੇ ਤਾੜ ਦਿੰਨੇ ਆ ਤੇ ਨਿੱਕੀ ਛਤਰੀ ਤੋਂ ਸਾਰੇ ਬੱਚੇ ਤਾਂ ਵਾਲੀ ਛਤਰੀ ਤੇ ਜਾ ਵੜੇ ਆ। ਨਿੱਕੀ ਛਤਰੀ ਤੇ ਤਿੰਨ ਕੀ ਰਹਿ ਗਏ ਬੱਚੇ ਤੇ ਬਾਕੀ ਸਾਰੇ ਆਹ ਛਤਰੀ ਤੇ ਬੈਠੇ ਆ। ਵੇਨ ਕਿੰਨੇ ਤੜਦੇ ਇਹਨਾਂ ਚੋਂ। ਲਓ ਜੀ, ਪੈ ਗਿਆ ਖਲਾਰਾ, ਚਾਰ ਬੱਚੇ ਉੱਡ ਗਏ, ਪੰਜਵਾਂ ਵੀ ਉੱਡ ਗਿਆ ਜੀ। ਆਹ ਵੇਖੋ ਆਉਂਦਾ ਬੱਚਾ ਖੁੱਡੇ ਨੂੰ। ਆਹ ਛਤਰੀ ਲਾ ਕੇ ਤੇ ਆਪਾਂ ਨਿੱਕੀ ਛਤਰੀ ਦੇ ਸਾਰੇ ਬੱਚੇ ਆ ਗਏ ਹੁਣ ਤੇ ਦੋ ਉਹ ਖੁੱਡੇ ਤੇ ਬੈਠੇ ਆ, ਉਹਨਾਂ ਨੂੰ ਉਡਾ ਕੇ ਆਪਾਂ ਨਿੱਕੀ ਛਤਰੀ ਤੇ ਕਰ ਲੈਂਦੇ ਆ ਤੇ ਨਿੱਕੀ ਛਤਰੀ ਤੋਂ ਆਪਾਂ ਤਾੜ ਦਾਂਗੇ ਸਾਰੇ ਬੱਚੇ। ਇੱਕ ਆ ਆ ਗਿਆ ਜੀ ਜਾਲ ਤੋਂ ਉੱਡ ਕੇ, ਨੀਲਾ ਤਾਂ ਆ ਗਿਆ ਜੀ, ਚਿੱਟਾ ਵੀ ਆ ਗਿਆ ਜੀ। ਹੁਣ ਆਪਾਂ ਇਹ ਬੱਚੇ ਸਾਰੇ ਤਾੜ ਦਿੰਦੇ ਖੁੱਡੇ 'ਚ ਨਿੱਕੀ ਛਤਰੀ ਤੋਂ। ਪਹਿਲਾਂ ਤਾਂ ਇੱਕ ਵੀ ਨਹੀਂ ਤੜਿਆ ਗਾ, ਇਹ ਤੋਂ ਨੇ ਕਿੰਨੇ ਤੜਦੇ ਆ। ਲਓ ਜੀ, ਨੀਲਾ ਫੇਰ ਉੱਡ ਕੇ ਬਹਿ ਗਿਆ, ਝਾਲਰ ਵਾਲਾ ਨਿੱਕੀ ਛਤਰੀ ਤੇ ਆ ਗਿਆ ਤੇ ਕਾਲਾ ਕਾਤਾ ਵੀ ਬਹਿ ਗਿਆ ਤਾਂ ਬਾਕੀ ਸਾਰੇ ਤੜ ਗਏ, ਇਹ ਦੋ ਰਹਿ ਗਏ ਆ ਜੀ। ਤੇ ਕੋਲੇ ਛਤਰੀ ਕਰਕੇ ਬਾਲੇ ਨੇ, ਕਾਲਾ ਕਾਤਾ ਛਤਰੀ ਚੜ੍ਹ ਗਿਆ, ਨੀਲਾ ਰਹਿ ਗਿਆ ਇਕੱਲਾ। ਆ ਗਿਆ ਨੀਲਾ ਵੀ ਜੀ। ਤੜ ਜਾਂ ਤੜ ਜਾਂ, ਨੀਲਾ ਤੜ ਗਿਆ ਜੀ। ਕਾਲਾ ਕਾਤਾ ਰਹਿ ਗਿਆ, ਕਾਲਾ ਕਾਤਾ ਕਾਲਾ ਕਾਤਾ ਕਾਲਾ ਕਾਤਾ ਨਹੀਂ ਤੜਿਆ ਜੀ, ਨਹੀਂ ਤੜਿਆ। ਚਲੋ ਜੀ, ਕਾਲਾ ਕਾਤਾ ਵੀ ਤੜ ਗਿਆ। ਬਸ ਦੋ ਰਹਿ ਗਏ ਮਿੱਤਰੋ, ਇੱਕ ਤਾਂ ਆਹ ਬੈਠਾ ਝਾਲਰ ਵਾਲਾ, ਇਹ ਵੀ ਆ ਗਿਆ ਤੇ ਇੱਕ ਆ ਉੱਡ ਕੇ ਆ ਗਿਆ ਛਤਰੀ ਤੇ, ਇਹ ਵੀ ਰਹਿ ਗਿਆ ਤੇ ਇੱਕ ਇੱਧਰ ਬੈਠਾ, ਤਿੰਨ ਰਹਿ ਗਏ ਟੋਟਲ। ਆਹ ਬੱਚੇ ਦੋਵੇਂ ਫੜ ਕੇ ਵੇਹਨੇ ਆ। ਇੱਕ ਤਾਂ ਗਿਆ ਜੀ ਖੁੱਡੇ 'ਚ ਸਿੱਧਾ ਹੀ, ਇਹ ਨਾ ਕਾਮਯਾਬ, ਨਹੀਂ ਫੜਿਆ ਗਿਆ ਜੀ, ਵੱਡੀ ਛਤਰੀ ਤੇ ਬਹਿ ਗਿਆ ਜੀ। ਚਲੋ ਕੋਈ ਨਹੀਂ, ਉੱਥੋਂ ਤਾੜ ਦਿੰਦੇ ਆਪਾਂ। ਦੋ ਰਹਿ ਗਏ, ਇੱਕ ਤਾਂ ਸੱਚ ਆਪ ਹੀ ਜਾ ਵੜਿਆ ਅੰਦਰ, ਇਹਨੂੰ ਵੀ ਤਾੜ ਦਿੰਦੇ ਆਪਾਂ, ਇਹ ਵੀ ਥੱਲੇ ਵੇਖੀ ਜਾਂਦਾ ਥੱਲੇ, ਕਿਉਂਕਿ ਦਾਣੇ ਬੱਚੇ ਚੁਗੀ ਜਾਂਦੇ ਆ, ਤਾਂ ਹੀ ਕਹਿੰਦੇ ਛੇਤੀ ਖੁੱਡੇ ਜਾ ਵੜ ਗਏ। ਤੜ ਜਾ ਭਰਾਵਾ, ਦਾਣੇ ਖਾ ਲਾ ਛੇਤੀ। ਚਲੋ ਇਹ ਤਾੜਤਾ ਧੱਕੇਸ਼ਾਹੀ ਨਾਲ। ਕਈਆਂ ਬੱਚੇ ਆਏ ਬਹੁਤ ਤੰਗ ਕਰਦੇ ਯਾਰ, ਕਮੈਂਟ ਕਰਕੇ ਦੱਸੋ ਕਿੰਨਾ ਕਿੰਨਾ ਬੱਚੇ ਐਂ ਤੰਗ ਕਰਦੇ ਆ। ਵਿੱਚੋਂ ਦੋ ਤਿੰਨ ਹੀ ਹੁੰਦੇ ਤੰਗ ਕਰਨ ਵਾਲੇ ਐਂ, ਬਾਕੀ ਤਾਂ ਤੜ ਜਾਂਦੇ ਆਰਾਮ ਨਾਲ ਹੀ। ਹੁਣ ਆਹ ਤੰਗ ਫੇਰ ਕਰੂਗਾ ਮੈਨੂੰ ਲੱਗਦਾ। ਤੜਦੀ ਭਰਾਵਾ, ਇਹ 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 ਬਾਰੀ ਤੇ ਬਹਿ ਗਿਆ ਜੀ।
ਚਲੋ ਮਿੱਤਰੋ, ਇਹਨੂੰ ਤਾੜ ਦਗੇ, ਨਹੀਂ ਫੜ ਲੈਣੀ ਆਪਾਂ। ਉੱਡ ਗਿਆ ਜੀ। ਚਲੋ ਮਿੱਤਰੋ, ਨੂੰ ਤਾੜ ਦਗੇ ਤੇ ਬਾਅਦ ਚ ਗਾਂਹ ਕੰਟੀਨਿਊ ਕਰਦੇ ਆ ਆਪਾਂ। ਤਾੜ ਤੇ ਮਿੱਤਰੋ ਸਾਰੇ ਬੱਚੇ, ਇਹ ਕਬੂਤਰ ਰਹਿ ਗਿਆ ਬੱਧਾ ਵਿਆ, ਇਹ ਵੀ ਆਪਾਂ ਤਾੜ ਦਿੰਨੇ ਆ। ਤੇ ਕਬੂਤਰੀਆਂ ਤਾੜ ਦਗੇ ਪਹਿਲਾਂ ਆਪਾਂ। ਆਇਓ ਜੀ। ਚਲੋ ਜੀ, ਮੱਕੀ ਪਾਈ ਪਈ ਆਪਾਂ, ਤੇ ਪਹਿਲਾਂ ਮੱਕੀ ਚੁਗ ਲੈਣੀ ਆ ਇਹ, ਤੇ ਬਾਅਦ ਚ ਆਪਾਂ ਦਾਣੇ ਪਾ ਦਾਂਗੇ ਇਹਨਾਂ ਨੂੰ। ਤੇ ਆਹ ਵੀ ਕਬੂਤਰੀਆਂ ਇਸੇ ਖੁੱਡੇ ਦੀਆਂ ਹੀ ਆ, ਇਹ ਵੀ ਤਾੜ ਦਿੰਦੇ ਆ। ਖੋਲ ਕੇ ਬਾਹਰ ਜੀ। ਚਲੋ ਜੀ, ਕੇਰਾਂ ਧੂ ਉਠਾ ਆਂਦੇ ਆ। ਚੱਲ ਬਈ ਤੂੰ ਵੀ ਆਏ ਕੋਈ ਚੁਗਣ ਲੱਗ ਪਏ ਨਾ ਮੱਕੀ ਆ ਕੇ। ਆਪਾਂ ਇਸ ਵੇਲੇ ਦਾਣੇ ਪਾਉਣੇ ਤਿੰਨ ਵਜੇ, ਤਿੰਨ ਤੋਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਪਾਣੀ ਆਪਾਂ ਪਹਿਲਾਂ ਹੀ ਧੋ ਕੇ ਪਾਤੇ ਸਾਰੇ ਕਬੂਤਰਾਂ ਨੂੰ। ਹੁਣ ਡੋਰ ਵਾਲਾ ਕਬੂਤਰ ਵੀ ਲਾ ਦਿੰਨੇ ਆ। ਲੋ ਜੀ, ਸ਼ਰੀ ਵਾਲਾ ਕਬੂਤਰ ਵੀ ਲਾਤਾ ਸੀ, ਦਾਣਾ ਪਾਣੀ ਪਾਤਾ ਸਾਰੇ ਕਬੂਤਰਾਂ ਨੂੰ, ਤੇ ਦਾਣਾ ਪਾਣੀ ਪੀ ਕੇ ਖਾ ਕੇ ਤੇ ਬੈਠੇ ਆ ਆਪਦੇ ਆਪਦੇ ਕਿੱਲੀਆਂ ਤੇ। ਤੇ ਬਸ ਹਨੇਰਾ ਹੋਣ ਵਾਲੀ ਆ, ਲਾਈਟਾਂ ਵੀ ਛੱਡ ਦਾਂਗੇ ਆਪਾਂ ਬਸ ਦਸਾਂ ਵੀਹਾਂ ਮਿੰਟਾਂ ਤੱਕ। ਇੱਧਰ ਕਬੂਤਰੀਆਂ ਬੈਠੀਆਂ, ਇੱਥੇ ਵੇਖ ਲਓ ਕਬੂਤਰੀਆਂ ਬਹਿਣੋਂ ਹਟ ਗਈਆਂ। ਇੱਥੇ ਪਹਿਲਾਂ ਪੀਪੀ ਕੋਲ ਬੈਠੀਆਂ ਹੁੰਦੀਆਂ ਸੀਗੀਆਂ। ਹਨੇਰਾ ਹੋ ਗਿਆ। ਆ ਵੇਖੋ, ਇੱਥੇ ਬੈਠੀਆਂ ਹੁੰਦੀਆਂ ਸੀਗੀਆਂ ਤੇ ਹੁਣ ਕਬੂਤਰੀਆਂ ਬਹਿਣੋਂ ਹਟ ਗਈਆਂ, ਜਦੋਂ ਆਪਾਂ ਲਿਫਾਫਾ ਜਿਹਾ ਰੱਖਿਆ ਵਿਆ। ਬਾ ਹੋ ਹੀ ਗਿਆ ਯਾਰ ਹੱਥ ਨੂੰ ਲਗਭਗ। ਮੈਂ ਵਲੌਗ the and ਕਰ ਹੀ ਦਿੰਨੇ ਆਪਾਂ। ਸਾਢੇ ਛੇ ਹੋ ਗਏ ਆ ਤੇ ਬਾਅਦ ਚ ਵਲੌਗ ਐਡਿਟ ਉਡਿਟ ਕਰਦੇ ਆ, ਤੇ ਦੂਜਾ ਜਿਹੜਾ ਵਲੌਗ ਕੱਲ੍ਹ ਦਾ ਬਣਾਇਆ ਪਿਆ ਤੇ ਉਹ ਆਪਾਂ ਅਪਲੋਡ ਵੀ ਕਰਨਾ, ਤੇ ਅਪਲੋਡ ਕਰਦੇ ਹੁਣ ਆਪਾਂ। ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਦਿਆ ਕਰੋ ਨਾ। ਪੰਜ ਹਜ਼ਾਰ ਆਪਣੇ ਹੋਣ ਵਾਲੀ ਹੈ, ਫਿਰ ਜੋੜੀ ਗਿਫਟ ਵੀ ਕਰਾਂਗੇ ਆਪਾਂ। ਤੇ ਵਲੌਗ ਸਾਰਾ ਵੇਖਿਆ ਕਰੋ ਮਿੱਤਰੋ, ਸਾਰਾ ਜਿਹੜਾ ਵਲੌਗ ਵੇਖੂਗਾ ਤੇ ਕਮੈਂਟ ਕਰੂਗਾ ਉਸੇ ਨੂੰ ਜੋੜੀ ਮਿਲਣੀ ਆ। ਵਲੌਗ ਸਾਰਾ ਵਾਚ ਕਰਿਆ ਕਰੋ। ਬਾਕੀ ਵਲੌਗ ਕਿਵੇਂ ਲੱਗਦੇ ਆ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।